ਲੋਕ ਸਭਾ ਚੋਣਾਂ ਦੀ ਜਿਹੜੀ ਤਿਆਰੀਆਂ ਚੱਲ ਰਹੀਆਂ, ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਦੀ ਜਿਹੜੇ ਕਿ ਐਲਾਨ ਕੀਤੇ ਜਾ ਰਹੇ ਨੇ। ਅੱਜ ਤੁਹਾਨੂੰ ਲੁਧਿਆਣਾ ਸ਼ਹਿਰ ਦੀ ਪਹਿਲੀ ਮਹਿਲਾ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਕਿ ਲੋਕ ਸਭਾ ਜਿਹੜੀ ਚੋਣਾਂ ਲੜੀ ਸੀ, ਕਿਹੜੇ ਵੇਲੇ ਚੋਣ ਲੜੀ ਸੀ, ਕਿਹੜੇ ਸੰਨ 'ਚ ਲੜੀ ਸੀ, ਕਿਹੜੀ ਪਾਰਟੀ ਤੋਂ ਲੜੀ ਸੀ, ਗੱਲਬਾਤ ਕਰਾਂਗੇ। ਸਾਡੇ ਨਾਲ ਰਜਿੰਦਰ ਪਾਲ ਕੌਰ ਬੁਲਾਰਾ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬੁਲਾਰੇ, ਕਿਹੜੇ ਸੰਨ ਦੇ ਵਿੱਚ ਜਿਹੜੀ ਤੁਸੀਂ ਚੋਣ ਲੜੀ ਸੀ ਤੇ ਕਿਹੜੀ ਪਾਰਟੀ ਵੱਲੋਂ ਚੋਣ ਲੜੀ?
ਮੈਂ 89 ਚ, 89 ਚ ਚੋਣ ਲੜੀ ਸੀ, 1989 ਵਿੱਚ, ਅਤੇ ਪਾਰਟੀ ਸੀ ਸਿਮਰਨਜੀਤ ਸਿੰਘ ਮਾਨ ਦੀ। ਉਹ ਇਹ ਪ੍ਰਧਾਨ ਸੀਗੇ ਇਸ ਪਾਰਟੀ ਦੇ, ਬਾਬਾ ਜੀ ਜੋਗਿੰਦਰ ਸਿੰਘ ਐਕਟਿੰਗ ਪ੍ਰਧਾਨ ਸੀ। ਉਹਨਾਂ ਨੇ ਟਿਕਟ ਦਿੱਤੀ ਸੀ ਸਿਮਰਨਜੀਤ ਮਾਨ ਦੀ ਪਾਰਟੀ ਵੱਲੋਂ।
ਅੱਛਾ, ਜਦੋਂ ਤੁਸੀਂ ਚੋਣ ਮੈਦਾਨ 'ਚ ਤੁਸੀਂ ਉਤਰੇ, ਉਸ ਟਾਈਮ ਮਾਹੌਲ ਕਿੱਦਾਂ ਦਾ ਸੀਗਾ? ਕਿਉਂਕਿ ਕਾਲਾ ਦੌਰ ਸੀਗਾ ਤੇ ਹੁਣ ਦੇ ਮਾਹੌਲ ਦੀ ਗੱਲ ਕਰੀਏ ਤੇ ਮਾਹੌਲ ਕਿੱਦਾਂ ਦਾ ਸੀਗਾ ਉਸ ਟਾਈਮ? ਤੁਸੀਂ ਕੰਪੇਨ ਵੀ ਕੀਤੀ ਹੋਣੀ ਆ, ਜਿਵੇਂ ਪਾਰਟੀਆਂ ਹੁਣ ਉਮੀਦਵਾਰ ਜਿਹੜੇ ਕਿ ਲੋਕਾਂ ਵੀ ਵਿਚਰਦੇ ਨੇ ਜਾ ਕੇ, ਉਸ ਟਾਈਮ ਮਾਹੌਲ ਕੀ ਸੀਗਾ?
ਮਾਹੌਲ ਤਾਂ ਬਸ ਫਿਰ ਤਾਂ ਬਹੁਤ ਸਾਡੇ ਅਨੁਕੂਲ ਹੀ ਹੋ ਗਿਆ ਸੀ, ਕਿਉਂਕਿ ਉਦੋਂ ਗਵਰਨਰੀ ਰੂਲ ਸੀ ਨਾ, ਅਤੇ ਲੋਕ ਚਾਹੁੰਦੇ ਸੀ ਕਿ ਵੀ ਡੈਮੋਕ੍ਰੇਸੀ ਵੀ ਆਵੇ ਅਤੇ ਲੋਕਾਂ ਦਾ ਕਾਰੋਬਾਰ ਚੱਲਣ। ਤਾਂ ਫਿਰ ਉਦੋਂ ਬਸ ਕੋਈ ਕੁਛ ਨਹੀਂ ਸੀ, ਬਸ ਸਿੱਧਾ ਇੱਕ ਇੱਕੋ ਹੀ ਏਮ ਸੀ ਕਿ ਇਲੈਕਸ਼ਨ ਲੜਨੀ ਹੈ ਅਤੇ ਜਿੱਤਣੀ ਹੈ।
ਜਿੱਤਣੀ।
ਹਾਂ, ਲੋਕਾਂ ਦਾ, ਬਜ਼ੁਰਗਾਂ ਦਾ, ਬੀਬੀਆਂ ਦਾ, ਬੱਚਿਆਂ ਦਾ, ਜੋ ਵੀ ਸੀ ਆ ਫੈਡਰੇਸ਼ਨ ਵਾਲੇ, ਜੋ ਸਕੂਲਾਂ ਕਾਲਜਾਂ ਦੇ ਮੁੰਡੇ ਮੋਟਰਸਾਈਕਲ ਲਾ ਕੇ ਸੈਂਕੜੇ ਸੈਂਕੜੇ ਵੀ ਹੁੰਦੇ, ਹਜ਼ਾਰਾਂ ਦੀ ਗਿਣਤੀ 'ਚ ਅੱਗੇ ਅੱਗੇ ਕਾਫਲਾ ਤੁਰਿਆ ਜਾਂਦਾ।
ਅੱਛਾ ਬੁਲਾਰੇ, ਜਦੋਂ ਤੁਸੀਂ ਚੋਣ ਲੜੀ ਆ, ਕਿਹੜੀ ਪਾਰਟੀ ਨੂੰ ਤੁਸੀਂ ਕਿਹੜੇ ਕਿਹੜੇ ਪਾਰਟੀ ਦੇ ਜਿਹੜੇ ਉਮੀਦਵਾਰ ਉਸ ਟਾਈਮ ਖੜ੍ਹੇ ਸੀ, ਜਿਹੜੀ ਜੇ ਗੱਲ ਕਰੀਏ ਚੋਣ ਮੈਦਾਨ ਦੇ ਵਿੱਚ ਲੋਕ ਸਭਾ ਚੋਣ, ਔਰ ਕਿਹਨੂੰ ਕਿਹਨੂੰ ਤੁਸੀਂ ਹਰਾਇਆ ਸੀਗਾ ਤੇ ਕਿੰਨੇ ਮਾਰਜਨ ਨਾਲ ਹਰਾਇਆ ਸੀ?
ਅੱਛਾ, ਮੈਂ 1,34,000 ਤੇ ਵੱਧ ਜਿੱਤੀ ਸੀ, ਅਤੇ ਇੱਧਰੋਂ congress ਵੱਲੋਂ ਸੀਗੇ ਗੁਰਚਰਨ ਸਿੰਘ ਗਾਲਬ, ਅਤੇ ਇੱਧਰੋਂ ਸੀਗੇ ਜੱਸੋਵਾਲ, ਜਗਦੇਵ ਸਿੰਘ ਜੱਸੋਵਾਲ, ਇਹਨਾਂ ਦੀ ਅਕਾਲੀ ਦਲ ਵੱਲੋਂ। ਹਾਂ, ਅਤੇ ਮੈਂ ਇਹੀ ਬਾਬਾ ਜੀ ਜੋਗਿੰਦਰ ਸਿੰਘ ਹੋਣਾ ਨੇ, ਉਹਨਾਂ ਨੇ ਮਾਨ ਸਾਹਿਬ ਦੀ ਸਹਿਮਤੀ ਨਾਲ ਟਿਕਟ ਦਿੱਤੀ ਸੀ ਮੈਨੂੰ, ਅਤੇ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਲੜੀ ਸੀ ਇਲੈਕਸ਼ਨ।
ਜਦੋਂ ਚੋਣ ਮੈਦਾਨ 'ਚ ਜਦੋਂ ਉਤਰਦੇ ਨੇ, ਜਦੋਂ ਉਮੀਦਵਾਰ ਜਿੱਤ ਜਾਂਦੇ ਨੇ, ਉਦੋਂ ਗੱਲਾਂ ਹੁੰਦੀਆਂ ਨੇ ਵਿਕਾਸ ਦੀਆਂ, ਲੋਕਾਂ ਦੇ ਪੱਖੀ ਗੱਲ ਰੱਖੀ ਜਾਂਦੀ ਹੈ, ਅਸੀਂ ਆਹ ਕੰਮ ਕਰਾਂਗੇ, ਉਹ ਕੰਮ ਕਰਾਂਗੇ। ਉਸ ਟਾਈਮ ਮੇਨ ਜਿਹੜਾ ਗੱਲ ਕਰੀਏ, ਕਿਹੜਾ ਕੰਮ ਹੁੰਦਾ ਸੀ ਜਿਹੜਾ ਕਿ ਜ਼ਿਆਦਾ ਉਸ ਟਾਈਮ ਦਾ ਜਿਹੜਾ ਮਾਹੌਲ ਸੀਗਾ, ਕੋਈ ਵਿਕਾਸ ਦਾ ਸੀਗਾ ਰੌਲਾ ਹੁੰਦਾ ਸੀਗਾ ਜ਼ਿਆਦਾ, ਕਿਹੜਾ ਜਿਹੜਾ ਮਾਹੌਲ ਹੁੰਦਾ ਸੀ ਉਸ ਟਾਈਮ?
ਬੇਟੇ, ਮੇਨ ਤਾਂ ਇਹੀ ਸੀ ਕਿ ਸ਼ਾਂਤੀ ਨਾਲ ਲੋਕਾਂ ਨੂੰ ਘਰੇ ਬਿਠਾਇਆ ਜਾਵੇ, ਕਿਉਂਕਿ ਬਹੁਤ ਪੁਲਿਸ ਨੇ ਤਸ਼ੱਦਦ ਕੀਤਾ ਸਾਰੇ ਲੋਕਾਂ ਦੇ ਉੱਤੇ, ਈਵਨ ਮੇਰੇ 'ਤੇ ਆਪ ਖੁਦ ਕੀਤਾ ਬਹੁਤ। ਅਤੇ ਇਸ ਵਾਸਤੇ ਕੋਈ ਉਦੋਂ ਕੋਈ ਵਿਕਾਸ ਦਾ ਨਹੀਂ ਸੀ, ਕੋਈ ਪੈਸੇ ਨਹੀਂ ਸੀ ਮਿਲਦੇ, ਜਿਵੇਂ ਅੱਜ MP ਨੂੰ ਮਿਲਦੇ ਨੇ 2 ਕਰੋੜ ਸਾਲ ਦੇ, ਅਤੇ ਉਹ ਜਿੱਥੇ ਮਰਜ਼ੀ ਵਿਕਾਸ ਕਰੇ। ਸਾਡੇ ਵੇਲੇ ਤਨਖਾਹਾਂ ਵੀ ਬਹੁਤ ਘੱਟ ਸੀ ਅਤੇ ਕੋਈ ਐਂ ਵੀ ਨਹੀਂ ਸੀਗਾ ਵੀ ਕੋਈ ਬਹੁਤ ਵਿਕਾਸ ਵਾਲੀ ਗੱਲ ਹੋਵੇ, ਕੋਈ ਹੈ ਹੀ ਨਹੀਂ ਸੀ। ਜਦੋਂ ਕੋਈ ਫੰਡ ਹੀ ਨਹੀਂ ਸੀਗਾ ਤਾਂ ਫਿਰ ਵਿਕਾਸ ਕਾਹਦਾ ਕਿਸੇ ਨੇ ਕਰਨਾ ਸੀਗਾ? ਹਾਂ।
ਤੁਸੀਂ ਤਸ਼ੱਦਦ ਦੀ ਗੱਲ ਕੀਤੀ ਸੀ ਹੁਣੇ, ਜਦੋਂ ਤੁਹਾਨੂੰ ਟਿਕਟ ਤੁਹਾਨੂੰ ਜਦੋਂ ਮਿਲੀ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਦੇ ਦੌਰ ਵਿੱਚ ਕੀ ਹੁੰਦਾ ਹੈ, ਜਦੋਂ ਅਸੀਂ ਸੁਣਦੇ ਹਾਂ, ਦੇਖਦੇ ਹਾਂ ਕਿ ਉਹ ਕਹਿੰਦਾ ਕੋਈ ਉਮੀਦਵਾਰ ਕਹਿੰਦਾ ਸਾਨੂੰ ED ਦਾ ਡਰ ਕਰਕੇ ਅਸੀਂ ਉਹ ਪਾਰਟੀ ਚਲੇ ਗਏ, ਜਾਂ ਉੱਧਰ ਉਦੋਂ ਵੀ ਮਾਹੌਲ ਇੱਦਾਂ ਦਾ ਹੁੰਦਾ ਸੀਗਾ ਵੀ ਤੁਹਾਨੂੰ ਵੀ ਕਦੀ ਕੋਈ ਇੱਕ ਸੈਕਿੰਡ ਕਿਹਾ ਹੋਵੇ ਸਾਡੀ ਪਾਰਟੀ ਵੱਲ ਆ ਜਾਓ ਜਾਂ ਡਰਾਇਆ ਧਮਕਾਇਆ ਕੁਛ ਇੱਦਾਂ ਮਾਹੌਲ?
ਨਹੀਂ, ਉਹ ਮੈਨੂੰ ਕੋਈ ਨਹੀਂ ਡਰਾਇਆ ਧਮਕਾਇਆ ਵੱਲੋਂ। ਉਹ ਹੁਣ ਸਾਰੇ ਪਾਰਟੀਆਂ ਵਾਲੇ ਤਾਂ ਬਹੁਤ ਕਹਿੰਦੇ ਹੀ ਰਹਿੰਦੇ ਨੇ, ਹਾਂ, ਅੱਜ ਤੱਕ ਵੀ ਕਹਿੰਦੇ ਨੇ, ਜਿਵੇਂ ਸਾਰੇ ਆਪਦੇ ਆਪਦੇ ਤਾਂ ਜ਼ੋਰ ਲਾਉਂਦਾ, ਪਰ ਜੋ ਸਾਡਾ congress ਵਾਲੇ ਪਾਸੇ ਤਾਂ ਜਾਣ ਦਾ ਕਦੀ ਸਵਾਲ ਹੀ ਪੈਦਾ ਨਹੀਂ ਹੁੰਦਾ।
ਹੂੰ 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 ਹੂੰ
ਜਿਸ ਤਰ੍ਹਾਂ ਮਾਰਿਆ ਮੇਰੇ ਹਸਬੈਂਡ ਨੂੰ, ਫਾਲਸ ਐਨਕਾਊਂਟਰ ਕਈ ਕੀਤਾ, ਹਜ਼ਾਰਾਂ ਮੁੰਡੇ ਮਾਰੇ ਗਏ ਵਿਚਾਰੇ ਪੰਜਾਬ ਦੇ, ਘਰਾਂ ਦੇ ਘਰ ਖਾਲੀ ਹੋ ਗਏ।
ਹੂੰ ਹੂੰ
ਨੌਜਵਾਨੀ ਦੇਖੀ ਹੋਈ ਹੈ ਤੁਸੀਂ ਵੀ ਕੁਛ ਤਾਂ ਵੀ ਕਿਵੇਂ ਮਾਰ ਦਿੱਤੇ ਗਏ ਨੇ, ਕਿੱਦਾਂ ਕਿੱਦਾਂ ਜ਼ੁਲਮ ਹੋਏ ਨੇ, ਕਿਵੇਂ ਆਉਂਦੀਆਂ ਹੀ ਰਹਿੰਦੀਆਂ ਨੇ YouTube 'ਤੇ ਸਾਰਾ ਦਿਨ, ਕਦੀ ਕਿਸੇ ਦੀ ਕਿਸੇ ਦੀ।
ਹੂੰ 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 ਹੂੰ
ਅਤੇ ਉਸ ਵੇਲੇ ਕੋਈ ਐਡਾ ਨਹੀਂ ਸੀਗਾ, ਵਿਕਾਸ ਦੀ ਗੱਲ ਨਹੀਂ ਸੀ।
ਵਿਕਾਸ ਦੀ ਗੱਲ,
ਹਾਂ, ਵਿਕਾਸ ਦੀ ਗੱਲ ਨਹੀਂ ਸੀ ਜਦੋਂ ਉਹ ਤਾਂ ਐਂ ਸੀਗਾ ਵੀ ਕਿਸ ਤਰ੍ਹਾਂ ਲੋਕ ਸ਼ਾਂਤੀ ਨਾਲ ਆਪਣੇ ਘਰਾਂ 'ਚ ਬੈਠਣ।
ਕਿਉਂਕਿ ਮਾਹੌਲ ਉੱਦਾਂ ਦਾ ਸੀਗਾ।
ਮਾਹੌਲ ਇਸ ਤਰ੍ਹਾਂ ਦਾ ਬਣਾ ਗੌਰਮੈਂਟ ਨੇ ਬਣਾਤਾ ਸੀ, ਸਰਕਾਰ ਨੇ, ਪੁਲਿਸ ਨੇ, ਪੁਲਿਸ ਰਾਜ ਸੀ ਨਾ।
ਹੂੰ ਹੂੰ
ਉਹਦੇ ਵਿੱਚ ਬਹੁਤ ਮਤਲਬ ਕੋਈ ਕੁਛ ਲੋਕਾਂ ਨੂੰ ਸੁੱਝਦਾ ਹੀ ਨਹੀਂ ਸੀਗਾ।
ਹੂੰ ਹੂੰ ਜਦੋਂ ਹੁਣ ਤਾਂ ਜੇ ਮਾਹੌਲ ਦੀ ਗੱਲ ਕਰੀਏ, ਹੁਣ ਲੋਕ ਸਭਾ ਚੋਣਾਂ ਹੁੰਦੀਆਂ ਨੇ, ਜਿਵੇਂ ਤੁਸੀਂ ਹੰਗਾਮੀ ਭਰੀ ਜਿਹੜਾ ਸਦਨ ਹੁੰਦਾ ਸਾਰਾ, ਉਸ ਟਾਈਮ ਜਦੋਂ ਗੱਲਬਾਤ ਹੁੰਦੀ ਸੀ, ਕਿੱਦਾਂ ਮਤਲਬ ਮਾਹੌਲ ਕਿੱਦਾਂ ਉਸ ਟਾਈਮ ਹੁੰਦਾ ਸੀ?
ਹਾਂ।
ਜਿਵੇਂ ਹੁਣ ਦੀ ਗੱਲ ਕਰੀਏ ਕੋਈ, ਹੁਣ ਤਾਂ ਓਏ ਓਏ ਕਹਿ ਦਿੰਦੇ ਨੇ ਕਿਸੇ ਨੂੰ, ਤੂੰ ਤੜਕ 'ਤੇ ਆ ਜਾਂਦੇ ਨੇ ਹੁਣ ਤਾਂ ਜਦੋਂ ਬਹਿਸ ਹੁੰਦੀ ਹੈ ਜਾਂ ਵਾਕਆਊਟ ਕਰ ਜਾਂਦੇ ਨੇ, ਉਸ ਟਾਈਮ ਮਾਹੌਲ ਕਿੱਦਾਂ ਦਾ ਹੁੰਦਾ ਸੀ, ਕਿਹੜੇ ਕਿਹੜੇ ਗੱਲਾਂ ਹੁੰਦੀਆਂ ਸੀ ਉਸ ਟਾਈਮ?
ਹਾਂ, ਨਹੀਂ, ਵਾਕਆਊਟ ਤਾਂ ਵੇਖੋ ਪਾਰਲੀਮੈਂਟ ਦੇ ਵਿੱਚ ਜਦੋਂ ਆਪਾਂ ਆਪੋਜੀਸ਼ਨ ਜਿਹੜੀ ਹੁੰਦੀ ਹੈ ਉਹ ਕਰਦੀ ਹੋਈ ਹੈ, ਕਿਸੇ ਕਿਸੇ ਮਤਭੇਦ ਹੁੰਦੇ ਨੇ, ਕਿਉਂਕਿ ਸਰਕਾਰ ਨਾਲ ਤਾਂ ਸਹਿਮਤ ਹੁੰਦੇ ਨਹੀਂ ਗੇ।
ਹੂੰ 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 ਹੂੰ
ਹਾਂ, ਇਸ ਕਰਕੇ ਵੀ ਹੋ ਹੀ ਜਾਂਦਾ ਸੀ ਤੂੰ ਤੂੰ ਮੈਂ ਮੈਂ ਤਾਂ। ਇਹ ਤਾਂ ਜੱਦੀ ਪੁਸ਼ਤੀ ਹੈਗਾ ਅਤੇ ਇਹ ਤਾਂ ਫਿਤਰਤ ਬਣੀ ਹੋਈ ਹੈ ਆਪਣੇ ਲੋਕਾਂ ਦੀ, ਇਹ ਤਾਂ ਕਰਦੇ ਹੀ ਰਹਿੰਦੇ ਨੇ।
ਹੂੰ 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 ਹੂੰ।
ਹਾਂ।
ਅੱਛਾ, ਜਿੰਨੇ ਕੁ ਸਾਨੂੰ ਜਾਣਕਾਰੀ, ਕਿਉਂ ਕਹਿੰਦੇ ਜਦੋਂ ਤੁਸੀਂ ਟਿਕਟ ਲੈਣ ਗਏ ਸੀਗੇ, ਤੁਹਾਡੇ ਕੋਲ ਮਤਲਬ ਕੋਈ ਫੰਡ ਕਿੱਥੋਂ ਆਇਆ ਸੀ? ਜਿਵੇਂ ਹੁਣ ਤਾਂ ਜਿਵੇਂ ਕਹਿੰਦੇ ਜੀ ਹਾਂ ਜੀ ਉਮੀਦਵਾਰ ਨੇ ਕਿਸੇ ਨੂੰ ਉਤਰਨਾ ਮੈਦਾਨ, ਕਹਿੰਦੇ ਲੱਖਾਂ ਕਰੋੜਾਂ ਰੁਪਇਆ ਉਹ ਕੋਲ ਹੋਣਾ ਚਾਹੀਦਾ। ਤੁਹਾਡੇ ਕੋਲ ਉਸ ਟਾਈਮ ਕਿੱਧਰ ਪੈਸੇ ਦੀ ਵਿਵਸਥਾ ਕਿੱਦਾਂ ਸੀਗੀ ਜਾਂ ਕਿੱਦਾਂ ਤੁਸੀਂ ਕੰਪੇਨ ਕੀਤੀ?
ਮੇਰੇ ਕੋਲ ਇਹ ਪੈਸੇ ਦੀ ਜਿਸ ਤਰ੍ਹਾਂ ਆਪਦੀ ਸਾਡੀ ਜ਼ਮੀਨ ਜਾਇਦਾਦ ਅਤੇ ਉਹਦੀ ਖੇਤੀ ਪੱਤੀ ਦੇ ਜੇ ਉਹ ਆਉਂਦਾ ਤਾਂ ਪਹਿਲਾਂ ਤਾਂ ਮੇਰੇ ਹਸਬੈਂਡ ਦੀ ਸੀ ਤਨਖਾਹ ਪੇ ਵਗੈਰਾ, ਫਿਰ ਤਾਂ ਚਲੋ ਉਹਨਾਂ ਦਾ ਤਾਂ ਫਿਰ ਹੋ ਹੀ ਗਿਆ, ਫਿਰ ਉਸੇ 'ਤੇ ਸੀ।
ਹੂੰ
ਕੋਈ ਐ ਨਹੀਂ ਸੀ ਜਮਾਂ ਨਾ ਟਿਕਟ ਮੰਗਣ ਗਏ, ਟਿਕਟ ਵੀ ਘਰੇ ਮਿਲੀ ਅਤੇ ਲੜੀ ਵੀ ਲੋਕਾਂ ਨੇ ਆਪਦੇ ਖਰਚੇ ਨਾਲ।
ਹੂੰ ਹੂੰ
ਮੈਂ ਕੋਈ ਪੈਸਾ ਨਹੀਂ ਖਰਚਿਆ। ਈਵਨ ਜਿਹੜੇ ਕਾਗਜ਼ ਭਰਨ ਵੇਲੇ ਹੁੰਦੇ ਨੇ ਉਹ ਵੀ ਨਹੀਂ ਖਰਚੇ, ਉਹ ਵੀ ਆਪੇ ਹੀ ਲੋਕਾਂ ਨੇ ਕਾਗਜ਼ ਨਾਲ ਫੀਸ ਜਮ੍ਹਾਂ ਕਰਾਈ ਉੱਥੇ।
ਅੱਛਾ, ਜਦੋਂ ਟਿਕਟ ਮਿਲਣੀ ਸੀ ਉਦੋਂ ਤੁਸੀਂ ਹੋਰ ਪਾਰਟੀ ਵੱਲ ਵੀ ਕਈ ਸੋਚਿਆ ਸੀ ਉਸ ਟਾਈਮ ਵੀ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ?
ਨਹੀਂ, ਬਿਲਕੁਲ ਓਨਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹਾਂ, ਕਿਉਂ ਹਾਂ, ਵੀ ਉਦੋਂ ਲਗਨ ਹੀ ਇੰਨੀ ਇੰਨੀ ਤਕਲੀਫ ਸੀਗੀ ਬਹੁਤ ਜ਼ਿਆਦਾ, ਅਤੇ ਇਹ ਜ਼ਰੂਰ ਸੀ ਵੀ ਕੋਈ ਹੋਵੇ ਜਿਹਦੇ ਨਾਲ ਮਤਲਬ ਰਿਲੀਫ ਮਿਲੇ ਕਿਸੇ ਤਰ੍ਹਾਂ ਲੋਕਾਂ ਨੂੰ।
ਅੱਛਾ, ਤੁਹਾਡੇ, ਹਾਂਜੀ ਹਾਂਜੀ, ਬੋਲੋ।
ਅਤੇ ਮੈਂ ਕਰਵਾਏ ਵੀ ਨੇ ਬਹੁਤ ਕੰਮ ਲੁਧਿਆਣੇ ਦੇ MP ਬਣ ਕੇ, ਲੋਕਾਂ ਦੇ ਘਰਾਂ 'ਚ ਜੇ ਟਰੈਕਟਰ ਟਰਾਲੀਆਂ ਥਾਣਿਆਂ 'ਚ ਖੜ੍ਹੇ, ਮੋਟਰਾਂ, ਅਤੇ ਉਹ ਮੈਂ ਲੋਕ SSP ਬਹੁਤ ਅੱਛਾ ਸੀ ਸੰਧੂ ਇੱਥੇ, ਅਤੇ ਮੇਰੀ ਉਹ ਹਰੇਕ ਗੱਲ ਮੰਨ ਲੈਂਦੇ ਸੀ। ਅਤੇ ਫਿਰ ਸਾਰੇ ਲੋਕਾਂ ਦੀਆਂ ਘਰੋਂ ਘਰੀ ਮੋਟਰਾਂ ਭੇਜੀਆਂ ਜਾਂ ਜਿਹਨਾਂ ਨੂੰ ਪੁਲਿਸ ਰੇਡ ਮਾਰਦੀ ਸੀ ਉਹਨਾਂ ਨੂੰ ਬਚਾਇਆ। ਇਹੋ ਜਿਹੇ ਕੰਮ ਸੀ। ਜਾਂ ਵਿਚਾਰਿਆਂ ਦਾ ਫਾਲਸ ਇਨਕਾਊਂਟਰ ਕਰ ਦਿੰਦੇ ਸੀਗੇ, ਉਹ ਭੋਗਾਂ 'ਤੇ ਅਸੀਂ ਜਾਂਦੇ ਸੀ, ਉਹ ਸਾਨੂੰ ਰੋਕਦੇ ਸੀ, ਅਸੀਂ ਬੈਠੇ ਰਹਿੰਦੇ ਸਾਰਾ ਸਾਰਾ ਦਿਨ। ਜਦੋਂ ਭੋਗ ਪੈਂਦਾ ਉੱਥੇ ਖੇਤਾਂ 'ਚ ਹੀ ਅਰਦਾਸ ਕਰਕੇ ਫਿਰ ਮੁੜ ਆਉਂਦੇ। ਇੱਦਾਂ ਦਾ ਚੱਕਰ ਸੀ ਉਸ ਵੇਲੇ।
ਤੁਸੀਂ 89 ਦੇ ਵਿੱਚ ਲੋਕ ਸਭਾ ਚੋਣ ਲੜੀ, ਉਸ ਤੋਂ ਬਾਅਦ ਕੰਟੀਨਿਊ ਨਹੀਂ ਕੀਤਾ ਜਾਂ ਕੋਈ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਹੋਰ ਨੇ ਕੰਟੀਨਿਊ ਕੀਤਾ ਹੋਵੇ ਰਾਜਨੀਤੀ 'ਚ?
ਨਹੀਂ ਕੀਤਾ ਨਹੀਂ, ਬਸ ਉਹੀ ਸੀਗੀ ਲਾਸਟ ਇਲੈਕਸ਼ਨ। ਹਾਂ, ਅਤੇ ਨਹੀਂ ਕੀਤਾ ਨਹੀਂ। ਬੇਟਾ ਮੇਰਾ ਬਾਹਲਾ ਨਹੀਂ ਇੰਟਰਸਟ ਹੈਗਾ ਇਹਦੇ 'ਚ politics 'ਚ, ਕਿਉਂਕਿ ਫਿਰ ਘਰ ਦੇ ਕਾਰੋਬਾਰ ਵੀ ਤਾਂ ਖਤਮ ਹੁੰਦਾ, ਬਹੁਤ ਨਹੀਂ ਚਲਾ ਸਕਦੇ ਆਪਾਂ। ਧਿਆਨ ਇੱਕੋ ਹੀ ਬੇਟਾ ਮੇਰਾ, ਇੱਕ ਮੇਰੀ ਬੇਟੀ ਹੈ।
ਬੇਟੀ।
ਹਾਂਜੀ।
ਅੱਛਾ, ਜੇਕਰ ਮਹਿਲਾਵਾਂ ਦੀ ਗੱਲ ਕਰੀਏ, ਕਿਉਂਕਿ ਤੁਸੀਂ ਚੋਣ ਲੜੀ 89, ਉਸ ਤੋਂ ਬਾਅਦ ਜਿਵੇਂ ਮਹਿਲਾ ਕਾਫੀ ਮਤਲਬ ਘੱਟ ਦੇਖਣ ਨੂੰ ਮਿਲਦੀਆਂ ਇਸ ਚੀਜ਼ ਦੇ ਵਿੱਚ, ਲੋਕ ਸਭਾ ਚੋਣਾਂ ਦੀ ਗੱਲ ਕਰੀਏ ਜਾਂ ਹੋਰ ਵੀ ਚੋਣਾਂ ਦੇ ਵਿੱਚ ਦਿਖਦੀਆਂ ਨੇ, ਬਹੁਤ ਘੱਟ ਦਿਖਦੀਆਂ ਨੇ।
ਹਾਂ ਹਾਂ,
ਕੀ ਕਾਰਨ ਕੀ ਮੰਨਦੇ ਜੋ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਵਿੱਚ ਹਜੇ ਤੱਕ ਨਹੀਂ ਇੱਦਾਂ ਦੀ ਮਹਿਲਾ ਸਾਹਮਣੇ ਆਈ, ਕੀ ਕਾਰਨ ਕੀ ਮੰਨਦੇ ਹੋ?
ਬਸ ਮੈਂ ਤਾਂ ਇਹੀ ਕਹੂੰਗੀ ਵੀ ਜੈਂਟਸ ਹੀ ਨਹੀਂ ਆਉਣ ਦਿੰਦੇ, ਹਾਂ, ਮੂਹਰੇ ਨਹੀਂ ਆਉਣ ਦਿੰਦੇ ਜੈਂਟਸ ਹੀ ਲੇਡੀਜ਼ ਨੂੰ। ਕੋਈ ਟਿਕਟ ਦੇਵੇ ਹੋਵੇ, ਜੇ ਤਾਂ ਫਾਈਨਲ ਹੋਵੇ ਕਿ ਆਹ 33% ਰੈਜ਼ਰਵੇਸ਼ਨ ਹੈ, ਫਿਰ ਤਾਂ ਜੈਂਟਸ ਨੂੰ ਕਰਨਾ ਹੀ ਪਏਗਾ। ਓਨਾ ਚਿਰ ਨਹੀਂ ਇਹ ਜ਼ਿਆਦਾ ਇੰਪੋਰਟੈਂਸ ਕਦੀ ਕਿਸੇ ਕੋਈ ਹੋਇਆ ਹੀ ਨਹੀਂ ਵੀ ਇਹ congress ਵਾਲੇ ਤਾਂ ਜੇ ਫਿਰ ਵੀ ਜਿਵੇਂ ਮਹਾਰਾਣੀ ਪ੍ਰਨੀਤ ਕੌਰ ਨੂੰ ਦਿੰਦੇ ਰਹੇ, ਉਹ ਵੀ ਹੁਣ ਤਾਂ bjp 'ਚ ਚਲੀ ਗਈ। ਅਤੇ ਜਾਂ ਉਹ ਸੁਖਵੰਸ ਕੌਰ ਭਿੰਡਰ, ਉਹ ਸ਼ੁਰੂ ਤੋਂ ਹੀ ਆਪਦੇ ਲੜਦੇ ਰਹੇ ਆਪਦੇ ਬਲਬੂਤੇ 'ਤੇ।
ਅੱਛਾ, ਅੱਜ ਦੀ ਰਾਜਨੀਤੀ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਲੀਡਰ ਇੱਕ ਪਾਰਟੀ ਛੱਡ ਦੂਜੀ, ਇੰਨੇ ਸਾਲਾਂ ਦੇ ਇੱਕ ਪਾਰਟੀ, ਜਿਵੇਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੇ, ਕਾਫੀ ਸਾਲ ਆਪਣੇ ਇੱਕ congress 'ਚ ਹੀ ਰਹੇ ਨੇ, ਉਸ ਤੋਂ ਬਾਅਦ bjp ਵਿੱਚ ਜਾ ਕੇ ਸ਼ਾਮਲ ਹੋ ਗਏ ਨੇ।
ਹਾਂ
ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਬਿੱਟੂ ਦੀ ਗੱਲ ਨਹੀਂ ਕਰੀ, ਬਾਕੀ ਵੀ ਜਿਹੜੇ ਹੈਗੇ ਨੇ ਲੀਡਰ, ਕਿਉਂਕਿ ਦਲ ਬਦਲੀ ਦਾ ਦੌਰ ਜਿਹੜਾ ਚੱਲ ਰਿਹਾ ਇਸ ਟਾਈਮ, ਲੋਕ ਸਭਾ ਚੋਣਾਂ ਦਾ ਮਾਹੌਲ ਚੱਲ ਰਿਹਾ ਵਾ, ਤੁਸੀਂ ਕੀ ਦੇਖਦੇ ਹੋ ਉਸ ਟਾਈਮ ਦੀ ਰਾਜਨੀਤੀ ਵਿੱਚ, ਹੁਣ ਜਿਹੜੀ ਰਾਜਨੀਤੀ ਆ ਦਲ ਬਦਲੀ ਦੀ ਜਿਹਨੂੰ ਕਹਿੰਦੇ ਅਸੀਂ, ਉਹਨੂੰ ਕਿੱਦਾਂ ਦੇਖਦੇ ਹੋ?
ਹਾਂ, ਇਹ ਹੁਣ ਦਲ ਬਦਲੀ ਬਸ ਜਿੱਧਰ ਕਿਸੇ ਦਾ ਜੀਅ ਕਰਦਾ ਉੱਧਰ ਹੋ ਜਾਂਦਾ ਹੈ। ਕੋਈ ਉਹ ਪੱਕਾ ਨਹੀਂ ਵੀ ਮੈਂ ਇਸ ਪਾਰਟੀ ਨੂੰ ਵਫਾਦਾਰ ਹਾਂ, ਆਪਦਾ ਮਫਾਦ ਦੇਖਦੇ ਵੀ ਕਿੱਥੋਂ ਫਾਇਦਾ। ਹਾਂ, ਜਿਹੜਾ ਚਾਹੀਦਾ ਨਹੀਂ ਇਹ। ਹਾਂ, ਵੀ ਦਲ ਬਦਲੂ ਕਦੀ ਕਿਸੇ ਪਾਰਟੀ ਦੇ। ਅੱਜ ਤਾਂ ਆਪਾਂ ਉਹ ਪਾਰਟੀ ਸਾਡੀ ਮਾਂ ਹੈ, ਉਹਨੂੰ ਆਪਾਂ ਇੰਨੀ ਰਿਸਪੈਕਟ ਦੇ ਰਹੇ ਹਾਂ, ਅਤੇ ਦੂਜੇ ਦਿਨ ਹੀ ਜੇ ਆਪਾਂ ਦੂਜੇ ਪਾਸੇ ਪਾਰਟੀ ਚਲੇ ਗਏ ਤਾਂ ਫਿਰ ਉਹਨੂੰ ਆਪਾਂ ਨਿੰਦ ਦਾਂਗੇ, ਉਹ ਵੀ ਅੱਛੀ ਗੱਲ ਨਹੀਂ ਹੈ।
ਸੋ ਇਹ ਸੀ ਸਾਡੇ ਨਾਲ ਰਜਿੰਦਰਪਾਲ ਕੌਰ ਜਿਹੜੇ ਬੁਲਾਰਾ ਜੀ, ਜਿਹਨੇ ਕਿ 89 ਦੇ ਵਿੱਚ ਜਿਹੜੀ ਕਿ ਲੋਕ ਸਭਾ ਚੋਣਾਂ ਲੜੀਆਂ ਸੀ, ਜਿਹਦੇ ਵਿੱਚ ਜਿੱਤ ਵੱਡੇ ਮਾਰਜਨ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਸੀ। ਇਹਨਾਂ ਦਾ ਕਹਿਣਾ ਕਿ ਉਸ ਟਾਈਮ ਜਿਹੜਾ ਕਾਲਾ ਦੌਰ ਸੀਗਾ, ਉਹ ਵੀ ਇਹਨਾਂ ਨੇ ਉਹ ਵੀ ਦੇਖਿਆ, ਉਹ ਉਸ ਟਾਈਮ ਮਾਹੌਲ ਕੀ ਸੀ ਇਹਨਾਂ ਦਾ, ਉਹਨਾਂ ਨੂੰ ਸਾਰੀ ਸਾਨੂੰ ਜਾਣਕਾਰੀ ਦਿੱਤੀ। ਤੇ ਜਿਹੜੀ ਇਹਨਾਂ ਨੇ ਜਿਹੜਾ ਰਜਿੰਦਰਪਾਲ ਕੌਰ ਬੁਲਾਰਾ ਹੈਗੇ ਨੇ, ਇਹਨਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਿਹੜੀ ਕਿ ਟਿਕਟ ਮਿਲੀ ਸੀ ਔਰ ਇਹਨਾਂ ਨੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਸੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।